ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਮੀਂਹ ਪੂਰਾ ਭਰ ਕੇ ਪੈ ਗਿਆ ਐਨ, ਕਿਆਰੀਆਂ ਕੂਰੀਆਂ ਸਭ ਕੁਝ ਭਰਤਾ। ਬਹੁਤ ਸਪੀਡ ਦਾ ਮੀਂਹ ਪੈ ਕੇ ਹਟਿਆ, ਪੈ ਰਿਹਾ ਕੱਦਾ ਹੋ ਗਿਆ ਅੱਧਾ ਘੰਟਾ ਸਮਝ ਲਓ। ਐਨ ਬਣਾਤਾ ਮੀਂਹ ਨੇ ਸਭ ਕੁਝ ਫੁੱਲ, ਸਾਜਰੇ ਸਾਜਰੇ ਹਵਾ ਮੀਂਹ ਐਨ ਵਧੀਆ। ਬਾਕੀ ਦੇਖਦੇ ਆ ਹੁਣ, ਚਲੋ। ਲਓ ਜੀ, ਸਾਜਰੇ ਸਾਜਰੇ ਮੀਂਹ ਨੇ ਹਨੇਰੀ ਠਾਲਤੀ ਹੈਂ
ਹਾਂਜੀ ਹਾਂਜੀ, ਮੇਰਾ ਫੁੱਲ ਛੇ ਵਜੇ ਦਾ ਪੈਂਦਾ ਏ, ਵਿੱਚ ਨੂੰ ਰੁਕ ਗਿਆ ਤਾਂ ਹੁਣ ਟਾਈਮ ਹੋ ਗਿਆ ਦੇਖ ਲਓ, ਸੱਤ ਸੈਂਤੀ ਹੋ ਗਏ, ਇੱਕ ਘੰਟੇ ਦੇ ਵੱਧ ਪੈ ਲਿਆ।
ਐ ਪੂਰਾ। ਕਿਆਰੀਆਂ ਐਨ ਭਰ ਗਈਆਂ ਦੇਖ ਲਾ। ਉਹ ਕਹਿੰਦਾ ਵੀ ਕਿਆ ਕਿਆਰੀਆਂ ਐਨ ਭਰ ਗਈਆਂ ਦੇਖ ਲੈ, ਪਾਣੀ ਉਹ ਪਾਣੀ ਸਾਰੇ ਪਾਸੇ।
ਹੂੰ ਪੂਰਾ ਬਾਛੜ ਵੀ ਹੁੰਦੀ ਹੈ ਤੇਰਾ ਤਾਂ ਪਹਿਲਾਂ ਹਵਾ ਖੜ ਗਈ।
ਹੂੰ ਅੱਜ ਸਕੂਲ ਹੀ ਗਿਆ?
ਹਲੇ ਜਾਣਾ, ਦੇਖਦਾ ਹੁਣ ਛੁੱਟੀ ਕਰੂੰਗਾ ਹੋਰ ਕਿਆ।
ਛੁੱਟੀ ਛੁੱਟੀ ਹੋਣੀ, ਹੋਰ ਕਿਆ ਹੋਣਾ ਹੁਣ।
ਮੈਂ ਤਾਂ ਕੱਪੜੇ ਵੀ ਪ੍ਰੈਸ ਕਰਨੇ ਸੀ, ਲਾਈਟ ਵੀ ਨਹੀਂ ਸੀ।
ਲਾਈਟ ਤਾਂ ਬਹਿਣਾ ਵੱਜਦੀ ਆ।
ਹੂੰ
ਓ ਤਾਂ ਗਿਆ ਕਹਿੰਦਾ
ਘਾਹ ਤੈਨ ਹੋ ਗਿਆ,
ਹੈਂ,
ਘਾਹ ਤਾਂ ਹੋ ਗਿਆ,
ਉਹ ਵੀ ਭਰਿਆ ਪਿਆ ਨਾ ਪਾਣੀ ਗੱਲ ਫੁੱਲ।
ਪਾਣੀ ਤੇ ਭਰ ਗਿਆ। ਉਹ ਭਾਈ ਇਹਦਾ ਕਿਆ ਲੱਗਦਾ ਹੋਊਗਾ ਕਿ ਖਰਾਬ ਹੋ ਗਿਆ ਇਹ?
ਹਾਂ, ਇਹ ਤਾਂ ਖਰਾਬ ਹੀ ਹੋ ਗਿਆ,
ਫਿਰ ਪੱਟ ਕੇ ਕੋਈ ਹੋਰ ਫੁੱਲ ਲਾ ਦਵਾਂ।
ਹੋਰ ਲਾ ਦਾਂਗੇ। ਹੂੰ
ਇਹੋ ਜਿਹਾ ਲੈ ਕੇ ਆਉਂਦਾ, ਇਹੋ ਜਿਹਾ ਲਾਉਂਦਾ, ਇਹਨੂੰ ਚਿੱਟੇ ਚਿੱਟੇ ਫੁੱਲ ਲੱਗਣੇ
ਲੈ ਆਈ ਕੋਈ ਨਹੀਂ। ਕਰਤਾ ਪਾਣੀ ਉਹ ਪਾਣੀ ਮੀਂਹ ਨੇ, ਹੁਣ ਮੋਟਰ ਪਰ ਵੀ ਚੱਲਦਾ ਹੋਣਾ ਪਾਣੀ। ਕੱਖਾਂ ਤੇ ਛੁੱਟੀ ਦੋ ਦਿਨ
ਹੈ। ਕੱਖਾਂ ਦੀ ਛੁੱਟੀ।
ਹੋ
ਹਾਂ, ਮੈਂ ਜਦ ਸਵੇਰੇ ਉੱਠਿਆ ਵਾ ਹੀ ਸੋਚਦਾ, ਮੈਂ ਕਿਹਾ ਲੈ ਇਹ ਤਾਂ ਮੀਂਹ ਪੈਂਦਾ ਅੱਜ, ਕੱਖਾਂ ਤੇ ਛੁੱਟੀ।
ਐ ਤੇਰੇ ਕੱਖਾਂ ਤੇ ਬਹਿਣਾ, ਉਹਨਾਂ ਨੇ ਕੋਈ ਖਾਣਾ ਨਹੀਂ।
ਥੋੜੀ ਖਾ ਲੈਣਗੀਆਂ ਇੱਕ ਦਿਨ।
ਅੱਛਾ, ਵੱਢ ਕੇ ਕਾਹਦੇ ਲਿਆਉਣੇ?
ਓਏ
ਸ਼ਾਮ ਨੂੰ ਵੱਢ ਲਿਆਉਂਗੇ ਜਾਂ ਮੀਂਹ ਹਟ ਗਿਆ।
ਇੰਨਾ ਤਾਂ ਮੀਂਹ ਪੈਂਦਾ, ਪਾਣੀ ਖੜ ਜਾਣਾ ਉਹਦੇ ਚ, ਪਾਣੀ ਖੜ ਜਾਣਾ।
ਹੈਂ, ਪਾਣੀ ਖੜ ਜੂ, ਚੱਲ ਦੇਖਦੇ।
ਠੀਕ ਹੈ ਨਾ ਬਾਬੀ, ਪਾਣੀ ਖੜ ਜੂਗਾ ਨਾ? ਹਾਂ
ਉੱਚਾ ਖੇਤ ਆ ਉੱਥੇ, ਉਹ ਪਾਣੀ ਕੱਢ ਦੇਣਾ ਉੱਥੇ, ਜਿਹੜਾ ਹੋਊਗਾ ਥੱਲੇ ਨਿਕਲ ਜਾਣਾ।
ਇਹ ਤਾਂ ਹੈ। ਜੇ ਸ਼ਾਮ ਨੂੰ ਵੱਢ ਲਿਆਵਾਂਗੇ ਫਿਰ ਹੋਰ ਕਿਆ।
ਬਾਕੀ ਸ਼ਾਮ ਤੱਕ ਮੈਂ ਨਾ ਮੀਂਹ ਤਾਂ ਹਟੇ।
ਹਟ ਜਾਣਾ, ਪੰਦਰਾਂ ਵੀਹ ਮਿੰਟ ਤੱਕ ਨਹੀਂ ਹਟ ਜਾਣਾ।
ਲੈ ਹਟਣ ਵਾਲਾ ਲੱਗਦਾ ਨਹੀਂ ਇਹ। ਐ ਪਾਣੀ ਲਿਆ ਕੇ ਛੱਡਣਾ ਇਹਨੇ ਹੁਣ, ਐ ਚਲਾ ਦੇਣੀ ਪੁਲੀ ਨੇ ਪੂਰੀ।
ਪੰਤਾਲੀ ਐਂ ਚੱਲਦੇ, ਪੰਤਾਲੀ ਪੰਤੂਲੀ ਐਂ ਚੱਲਦੇ। ਪੈਂਦਾ ਵੀ ਖਾਸਾ ਟਾਈਮ ਹੋ ਗਿਆ ਨਾ, ਜਦ ਮੈਂ ਛੇ ਵਜੇ ਉੱਠਿਆ ਜਾਂ ਪੈਂਦਾ ਤਾਂ।
ਪਹਿਲਾਂ ਤਾਂ ਹੀ ਪੈਂਦਾ ਉਹ ਤੇ,
ਹੂੰ
ਹੁਣ ਤਾਂ ਮੈਂ ਕਹਿੰਦਾ ਹਨੇਰੀ ਠਾਲੀ ਪਈ, ਹਵਾ ਵੀ ਨਹੀਂ ਚੱਲਦੀ, ਟਿਕਮਾ ਪੈ ਰਿਹਾ।
ਕਿਆ ਕਿਆ ਕਰ ਸਕਦੇ ਆ।
ਨਹਾ ਲੈ ਜਾ, ਪਿੱਤ ਹਟ ਜੂ।
ਹਾਂ ਹੈ, ਅੱਗੇ ਨਾ ਕਰਦਾ ਤਾਂ ਛੋਟਾ ਹੁੰਦਾ।
ਅੱਗੇ ਨਹਾਏ ਕਰਦੇ ਤੇ ਵੀ ਪਿੱਤ ਹਟ ਜੂਗੀ। ਹੂੰ
ਹੂੰ
ਸਿੰਮੂ ਵੀਰਾ ਨੇ ਕਿਹਾ ਬਾਹਰ ਗੇੜਾ ਮਾਰ ਕੇ ਉਹ ਵੀ ਲੰਘ ਗਿਆ ਅੰਦਰ, ਜਾਂ ਮੀਂਹ ਆ ਗਿਆ।
ਮੀਂਹ ਤੇਜ਼ ਹੋ ਗਿਆ ਤਾਂ ਮੈਂ ਮੈਂ ਸਕੇ ਨਹੀਂ ਥੱਪੜ ਮਾਰਨ ਗਿਆ ਜਦ ਇੱਕੇ ਲੱਗਦਾ ਐਨ ਤੇਜ਼ ਹੋ ਗਿਆ।
ਦੁੱਧ ਵੀ ਪਾ ਕੇ ਆਉਣਾ ਹਲੇ ਡੈਰੀ।
ਉੱਧਰ ਵੀ ਖਾਸਾ ਪਾਣੀ ਖੜਾ ਤਾ ਸਵੇਰੇ। ਡੈਰੀ ਉਹ ਮੈਨੂੰ ਸਨੈਪ ਭੇਜੀ ਸੀ ਕਿਸੇ ਨੇ।
ਤੂੰ ਕਾ ਜਾਇਆ ਉਧਰ? ਅੱਛਾ, ਸਨੈਪ ਆ ਵੀ ਗਈ,
ਹਾਂ ਹਾਂ
ਸਨੈਪਚੈਟ ਹੈ।
ਯੈਸ।
ਚੱਲ ਕੋਈ ਨਹੀਂ, ਹਟੂੰਗਾ ਹੀ ਹੁਣ।
ਬਾ ਘੱਟ ਜੇ ਨਾ
ਘੱਟ ਜਵੇ ਫਿਰ ਪਾ ਕੇ ਆਉਂਦੇ ਜਾ ਕੇ।
ਮੈਂ ਬੱਦਲ ਵਾਂਗੂ ਘੁਲ ਜੇ ਗਿਆ।
ਬੱਦਲ ਦਾ ਘੁਲਿਆ ਵਾ, ਹਵਾ ਟਿਕੀ ਵੀ ਆ, ਤਾਂ ਹੀ ਇੰਨਾ ਮੀਂਹ ਆ।
ਹੂੰ।
ਉਹਦੇ ਭਿੱਜਦੇ ਹੀ ਜਾ ਰਹੇ ਮੋਟਰਸਾਈਕਲ ਪਰ। ਉਹ
ਹੋਰ ਕਿਆ ਕਰ ਸਕਦੇ ਆ
ਮੋਟਰਸਾਈਕਲ ਅੱਧਾ ਬਾਹਰ ਖੜਾ ਵਿਚਾਰਾ, ਅੱਧਾ ਤੇ ਅੰਦਰ ਖੜਾ ਭਿੱਜਦਾ
ਸਕੂਟਰੀ ਦਾ ਸਕੂਟਰੀ ਦਾ ਰਾਜੂ ਦੇ
ਹੈ। ਸਕੂਟਰੀ ਦਾ
ਤਾਂ ਬਾਬਾ ਜੀ ਦਾ ਅੰਬ।
ਉਹਦੇ ਬਗੈਰ ਰੱਖਿਆ ਵਾ ਥੈਲੇ ਪਰ ਦਵਾਈਆਂ, ਥੈਲੇ ਉਹਦੇ ਬਗੈਰ ਰੱਖਿਆ ਵਾ ਰੇਡੀ ਉਹਦੇ ਕੁਰਸੀ ਪਰ।
ਹਾਂਜੀ, ਪਤਾ ਨਹੀਂ।
ਚੱਲ ਠੀਕ ਆ, ਚੱਲੀਏ ਦੁੱਧ ਪਾ ਕੇ ਆਈਏ।
ਚਲੋ ਦੇਖਤੇ ਕੋਈ ਕੰਮ ਕੁਮ ਕਰੀਏ, ਕੋਈ ਕੰਮ ਕੁਮ ਕਰੀਏ ਮੈਂ ਫਿਰ ਪਈਏ, ਹੋਰ ਕਿਆ।
ਹੈਂ, ਕੰਮ ਕਿਆ ਕਰਨਾ ਜੇ ਮੀਂਹ 'ਚ ਲੇਟਣਾ ਹੋਣਾ, ਹੋਰ ਕਿਆ। ਬੈਠਾ ਰਹੇ ਤੇ ਮੰਜਾ ਢਾ ਕੇ।
ਮੰਜਾ ਡਾ ਕੇ ਉਰੇ ਬਹਿ ਜਾ ਕੰਮ ਹੋਰ। ਅੰਦਰ ਵੀ ਅੰਦਰ ਪੜਦਾ ਮਾਰਦੀ ਆ, ਬਾਹਰ ਠੰਡੀ ਹਵਾ, ਹੁਣ ਠੰਡ ਲੱਗਦੀ ਆ।
ਹੋਰ ਹੁਣ ਇਹ ਜੇ ਮੀਂਹ 'ਚ ਕਿਆ ਕਰਨਾ? ਉਹ
ਕਿਸੇ ਪਾਸੇ ਨੂੰ ਕਿਆ ਕਰ ਸਕਦੇ ਆ।
ਉਹੀ ਕਿਹਾ, ਇਹ ਮੰਜੇ ਨੂੰ ਡਾਹ ਦੇ ਨੇ, ਗਿਰ ਕੇ ਸਿਰ 'ਚ ਵੱਜਣਾ ਕਿਸੇ ਦੇ। ਅੱਧਾ ਟੇਢਾ ਹੋਇਆ ਵਾ ਇਹ, ਕਿਤੇ ਗਿਰ ਜਵੇ। ਬਹਿ ਜਾ ਇਹਦੇ ਪਰ, ਪੜ੍ਹ ਲਾ ਦੋ ਘੜੀ। ਉਹ
ਠੀਕ ਹੈ ਜੀ।
ਕਾਲਜ ਤਾਂ ਨਹੀਂ ਪੜ੍ਹਨਾ, ਇੱਥੇ ਹੀ ਪੜ੍ਹਨਾ। ਚੱਲ
ਮੀਂਹ ਤਾਂ ਪੈਂਦਾ ਹੀ, ਕਿਆ ਕਰਨਾ। ਲੈ, ਉਹ ਕੱਲ ਇੰਨਾ ਔਖਾ ਪਹੁੰਚਿਆ ਮੈਂ, ਲੇਟ ਹੋ ਜਾਂਦਾ ਬੱਸ ਨੂੰ ਮੈਂ।
ਆ ਜਾ ਕਿੰਨਾ ਵੀ ਪੈਂਦਾ।
ਅੱਛਾ, ਹੁਣ ਤੈਨੂੰ ਹਵਾਈ ਜਹਾਜ਼ ਮੰਗਾ ਕੇ ਦਵਾਂ ਹੈ?
ਕੱਲ ਤੁਸੀਂ ਛੱਡ ਕੇ ਆਏ ਤਾਂ ਵੀ ਮੈਂ ਲੇਟ ਹੋ ਗਿਆ ਤਾ ਪੰਜ ਮਿੰਟ।
ਇਹਦਾ ਬਸ ਦੇ ਚਲੇ ਗਏ ਕੋਈ ਨਹੀਂ।
ਛੇਤੀ ਤਿਆਰ ਹੋਣਾ ਪੈਂਦਾ ਬਾਬੇ। ਹੁਣ ਦੇਖ ਲਓ ਸਾਢੇ ਸੱਤ ਹੋ ਗਏ, ਮੈਂ ਅੱਠ ਵਜੇ ਤਿਆਰ ਹੋਣਾ ਪੈਂਦਾ ਜੇ ਬੱਸ ਜਾਣਾ ਹੈ।
ਜਾਣਾ ਤਾਂ ਹੈਗਾ ਹੀ ਆ, ਸਾਈਕਲ ਲੈ ਲਾ, ਆ ਦੇ ਖੜਾ।
ਸਾਈਕਲ ਲੈ ਜੂੰਗਾ, ਉਹ ਕੋਈ ਚੱਕਰ ਨਹੀਂ, ਚੱਕਰ ਤਾਂ ਮੀਂਹ ਦਾ ਹੈ।
ਚੱਲ ਅੱਜ ਮੈਂ ਛੁੱਟੀ ਸੀ, ਕੱਲ ਨੂੰ ਲਈ ਸਾਈਕਲ।
ਕੱਲ ਤੇ ਵੀ ਚਲੇ ਜਾਊਂਗਾ,
ਆ ਪੰਜ ਕਿਲੋਮੀਟਰ ਪਰ ਤੇਰਾ ਕਾਲਜ ਆ।
ਕੱਲ ਨੂੰ ਜਾਊਂਗਾ ਬਾਕੀ ਕੱਲ ਨੂੰ ਉਹ ਦੂਰ ਜਾਣਾ।
ਉਹ ਦੇਖ ਤਾਇਆ ਜੀ ਮੀਂਹ 'ਚ ਭਿੱਜ ਕੇ ਆਇਆ।
ਤਾਇਆ ਜੀ ਵੀ ਨਹੀਂ
ਇਹ ਕਰਕੇ ਡੋਲੀ ਤਾਂ ਹੈ ਨਹੀਂ ਕੋਲ
ਦੁੱਧ ਪਾ ਕੇ ਆਏ ਹੁਣ। ਪਤਾ ਨਹੀਂ, ਦੇਖ ਲੈਂਦੇ ਆ, ਦੇਖ ਲੈਂਦੇ ਆ, ਹਾਕ ਮਾਰ ਲਓ।
ਹੈ, ਰਹਿਣ ਦੇ ਚੱਲ।
ਸਹੀ।
ਲਓ ਜੀ, ਕਈ ਜਗ੍ਹਾ ਗਿਰ ਗਿਆ ਝੋਨਾ। ਰਾਤ ਮੀਂਹ ਨੇ ਹਵਾ ਨੇ ਕਈ ਜਗ੍ਹਾ ਗੇਰਤਾ। ਉਹ ਪੱਕਿਆ ਐਨ ਪੂਰਾ।
ਤੱਗੀਆਂ ਪੈ ਗਈਆਂ, ਕਈ ਜਗ੍ਹਾ ਗਿਰ ਗਿਆ। ਚਲੋ ਪਰ ਉਹ ਆਏ ਆ ਵੀ ਸੱਠ ਸੱਤਰ ਪਰਸੈਂਟ ਪੱਕ ਗਿਆ। ਬਾਕੀ ਦੇਖਦੇ ਆ ਹੁਣ ਕੀ ਬਣਦਾ। ਹੁਣ ਹੋਰ ਹਨੇਰੀ ਨਾ ਆਵੇ, ਇੰਨੀ ਕੁ ਨਾਲ ਵੀ ਸਰ ਜਵੇ ਤਾਂ ਵੀ ਠੀਕ ਆ। ਹੁਣ ਜੇ ਜ਼ਿਆਦਾ ਆਉਂਗੀ ਫਿਰ ਤਾਂ ਖਰਾਬੇ ਕਰੂੰਗਾ। ਬਾਕੀ ਪਾਣੀ ਚੱਲ ਪਿਆ ਨਾ ਮਾਰੋ ਮਾਰ ਪੂਰਾ। ਮਿਲੋ ਜੀ ਮਲਕੀਤ ਬਾਈਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਹ ਤੇਰੇ ਮੁੰਡੇ ਦਾ ਪਹਿਲੀ ਫੋਨ ਵੱਜ ਗਿਆ
ਠੀਕ ਆ। ਹਾਂ ਵੀਰ,
ਨਾ। ਫਿਰ ਕਿੱਦਾਂ ਬਾਜਰਾ ਹੁਣ
ਮੈਂ ਮਾੜਾ ਫਿਰ ਨਹਾਉਣਾ, ਮੈਂ ਤਾਂ
ਬਾਹਰ ਡੁੱਬ ਗਿਆ,
ਗਿਆ? ਹੁਣ ਤਾਂ ਜਮਾ ਹੀ
ਮੋਟਰ ਮਾਰਦਾ, ਮੈਂ ਲਿਬੜਿਆ ਪਿਆ।
ਹੁਣ ਗਿਆ, ਹੁਣ ਨਹੀਂ ਹੁੰਦਾ,
ਹੁਣ ਨਹੀਂ ਹੁੰਦਾ,
ਫਿਰ ਮੈਂ ਰੋਪੜ ਨੂੰ ਆ ਗਿਆ, ਤੂੰ ਚੱਲ।
ਹੁਣ ਨਹੀਂ ਹੁੰਦਾ ਇਹ।
ਪਾਣੀ ਜ਼ਿਆਦਾ ਖੜ ਗਿਆ ਹੁਣ।
ਪਾਣੀ ਜਾਂ ਮੀਂਹ ਬਹੁਤ ਪਿਆ ਸਾਲਾ ਉਰੇ।
ਮੀਂਹ ਉਰੇ ਗਿਆ ਸਾਰੇ ਪਾਸੇ ਹੀ ਆਪਣੇ, ਪਾਣੀ ਪੂਣੀ ਐਨ ਚੱਲ ਗਿਆ, ਧਾਨ ਵੀ ਗੇਰ ਤੇ ਖਾਸੇ ਯਾਰ।
ਹੋਰ ਸਾਡੇ ਤਾਂ ਠੀਕ ਆ ਧੰਨ ਸਾਰੀ।
ਤੁਹਾਡੇ ਠੀਕ ਆ? ਹੂੰ
ਤੇਰੇ ਦੇਖਿਆ ਵਾ, ਤੇਰੇ ਗਿਰ ਗਏ।
ਇਹ ਜਿਕਣਾ ਇਹਦੇ ਤਾਂ ਝੋਟਾ
ਮੇਰੇ ਗਿਰ ਗਏ।
ਹੂੰ
ਲਿਟਿਆ ਪਿਆ ਹੁੰਦਾ, ਉਹ ਕੰਮ ਹੋਇਆ ਪਿਆ, ਕਿਤੇ ਨੂੰ ਫਾਟੇ ਧਰਦੀ
ਉਹ
ਉਹ ਚੱਲੀ
ਆ।
ਪਤਾ ਕੀ ਕਾਰਨ?
ਹਾਂਜੀ,
ਉਹ ਫਾਂਟਾ ਕਾ ਪਤਾ ਕਾਹਤੇ ਗਿਰੀਆਂ? ਕੱਲ ਕਰਾਈ ਸੀ ਸਪਰੇਅ ਸ਼ਾਮ ਨੂੰ, ਸਮਝ ਲੈ ਵੀ
ਉਹ ਸਪਰੇਅ ਜਾਂ ਫਿਰ ਠੀਕ ਆ, ਉੱਥੇ ਨੂੰ ਹਵਾ ਪੈ ਗਈ
ਪੰਮੇ
ਉਹ ਜਿੱਥੇ ਨੂੰ ਭਈਆ ਲੰਘਿਆ ਉੱਥੇ ਨੂੰ ਹਵਾ ਵੜ ਗਈ,
ਬਸ।
ਉਹਨੇ ਉੱਕਣਾ ਹੀ ਆ, ਲੈਮ ਲੈਣਾ ਹੀ ਆ।
ਉੱਥੇ ਵਿਛਾਤੀ ਜ਼ਿਆਦਾ। ਪੰਜ ਹਾਂ ਲਾਈਨਾਂ ਗਿਰੀਆਂ ਵੀ ਆ,
ਹੂੰ
ਚੱਲ ਫਿਰ ਵੀ ਠੀਕ ਰਿਹਾ, ਇੰਨੀ ਵੀ ਜ਼ਿਆਦਾ ਨਹੀਂ।
ਪੰਜ ਲਾਈਨਾਂ ਉਹ ਗਿਰ ਕੇ, ਬਾਕੀ ਕਿਤੇ ਕਿਤੇ ਤੱਗੀ ਗਿਰੀ ਵੀ ਆ।
ਅਹ ਬੀਜ ਕਿਹੜਾ ਬਾਈ?
ਹੈ ਚਾਰ ਸੌ ਅਠਾਹਠ ਆ।
ਬੀਜ ਕਿਹੜਾ? ਚਾਰ ਸੌ ਅਠਾਹਠ। ਬੱਲ ਬੱਲ ਵਿੱਚ ਵਜਨ।
ਇੱਕ ਤਾਂ ਇਹਦਾ ਕੱਦ ਜ਼ਿਆਦਾ, ਇੱਕ ਵਜਨ ਬੱਲ ਪਾ ਜ਼ਿਆਦਾ ਹੈ।
ਮੇਰੇ ਪੱਕ ਵੀ ਕਾਫੀ ਗਈ, ਸੱਤਰ ਅੱਸੀ ਪਰਸੈਂਟ ਪੱਕ ਗਈ ਮੇਰੇ।
ਹਾਂ, ਤੇਰੀ ਹੈਗੀ ਆ।
ਆਹੋ ਫਿਰ
ਫਿਰ ਪ੍ਰਧਾਨ ਦੀ ਤਾਂ ਤੇਰੇ ਨਾਲ ਜ਼ਿਆਦਾ ਹੋਣੀ।
ਪ੍ਰਧਾਨ ਦੇ ਜ਼ਿਆਦਾ
ਉਹ ਫਿਰ ਮੈਂ ਕਹਿੰਦਾ ਵੀਹ ਤਰੀਕ ਟੱਪਦਾ ਨਹੀਂ।
ਛੱਬੀ ਗਿਰਦੀ ਨਹੀਂ ਹੈਗੀ।
ਆਹੋ, ਮਧਰੇ ਕੱਦ ਦੀ ਆ।
ਕੰਪਨੀ ਵਾਲੇ ਲਹੂ ਪੀਤਾ ਪਿਆ ਇੱਕ ਮਦਰੇ ਕਾਹਦੀ ਨਹੀਂ, ਛੱਬੀ ਗਿਰਦੀ ਵੀ ਘੱਟ ਆ।
ਨਾ ਉਹ ਮੈਂ ਕੱਦ ਦਾ ਵੀ ਫਰਕ ਆ, ਕੱਦ ਦਾ ਵੀ ਫਰਕ ਆ ਪੰਮੇ ਦਾ
ਛੱਬੀ ਦਾ ਕੱਦ ਵੀ ਘੱਟ ਆ ਬਾਈ, ਕੱਦ ਘੱਟ, ਕੱਦ ਦਾ
ਹੂੰ
ਹੀ।
ਫਰਕ ਹੈ ਉਹਦਾ।
ਆ ਬੇਬੀ ਕਿੱਦਾਂ ਅੱਜ?
ਬੇਬੇ ਠੀਕ ਹੈ।
ਪਰਸ ਅੱਜ ਮੈਂ ਦੇਖਿਆ ਤਾਂ ਉੱਥੇ ਅੱਜ ਹਸਪਤਾਲ 'ਚ ਮਿਲਿਆ ਮੈਨੂੰ, ਮੈਂ ਵੀ ਗਿਆ ਵਾ ਤਾਂ
ਹਾਂ
ਕਿੱਥੇ ਆ ਵੀਰ?
ਹਸਪਤਾਲ।
ਆਹ ਵੀ ਦਾ ਬੀਬੀ ਦਾਖਲ ਅੱਜ।
ਫੇਰ ਦਾਖਲ ਆਈ ਨਹੀਂ ਹੈਗੇ।
ਠੀਕ ਆ, ਲੈ ਲੈ ਦਾਖਲ ਕਰਾਉਂਗੇ ਹੁਣ ਉੱਥੇ, ਇੱਕ ਦੋ ਦਿਨ
ਹਾਂ
ਕਿਹੜੇ ਜਾ ਕਿਹੜੇ ਚ ਹਸਪਤਾਲ ਚ?
ਲੱਗੂਗੇ ਤਾਂ ਹੀ ਠੀਕ ਹੋਊਗੀ। ਪਰਮਾਰ ਦੇ।
ਪਰਮਾਰ ਦੇ ਤੀ
ਮੈਂ ਪਰਮਾਰ ਦੇ ਮੈਂ ਵੀ ਚੱਲੇ
ਹੂੰ
ਮੈਂ ਵੀ ਗਿਆ ਤਾਂ ਉੱਥੇ ਅੱਜ ਸੱਸ ਨੂੰ ਫੇਰ ਲੈ ਗਿਆ ਪਤਾ ਗਾ।
ਹੂੰ
ਭੈਣ ਉਹ ਬੈਠੀ ਬੂਆ ਤੇਰੀ ਆ ਭੈਣ ਕਹਿ ਲਾ ਥਲੀ ਮਗਰੋੜ ਵਾਲੀ।
ਮਰਜ਼ੀ ਵਾਲੀ
ਮੈਂ ਤੁਸੀਂ ਬੈਠੇ, ਕਹਿੰਦੇ ਬੀਬੀ ਨੂੰ ਲੈ ਕੇ ਆਏ। ਗਾਂ ਦੇਖਿਆ ਬੀਬੀ ਤੇ ਵਰਦੀ ਪਵਾਈ ਵੀ ਅੰਦਰ ਪਾਈ ਵੀ
ਵੀ ਲੋਟ ਨਹੀਂ ਆਏ ਉਰੇ।
ਹੈ।
ਨਹੀਂ, ਇਹ ਥੋੜੀ ਖੰਘ ਆਉਂਦੀ,
ਉਹ ਮੈਨੂੰ ਪਤਾ, ਮੈਂ ਮੈਂ ਕਿਹਾ ਵੀ ਇਹ ਖੰਘ ਨਾਲ ਜਾਲੀ ਸਾਰੇ ਟੱਬਰ ਹੋਇਆ ਪਤਾ ਵੀ ਇਹਦਾ ਨੰਬਰ ਵੀ ਆ ਗਿਆ ਵਿੱਚ।
ਖੰਘ ਨਾਲ ਝਾਲੀ ਤੇ ਖੰਘ ਦਾ ਹੁਣ ਸਿਆਣੇ ਬੰਦੇ, ਬੰਦਾ ਦੂਆ ਝੱਟ ਚੱਲ ਜੂਗਾ, ਸਿਆਣੇ ਦੀ ਝੱਟ ਘੱਟ ਚੱਲ ਹੁੰਦੀ।
ਸਿਆਣੇ ਤੇ ਨਹੀਂ ਚੱਲ ਹੁੰਦੀ।
ਉਹਨੂੰ ਕਹੀ ਵੀ ਗਏ ਵੀ ਚੱਲ ਦਿਖਾ ਦਿੰਦੇ ਆ, ਕਹਿੰਦੀ ਨਹੀਂ ਨਹੀਂ ਹੋ ਜਾਣੀ ਠੀਕ ਆ, ਮਾੜੀ ਜੀ ਉਹ ਹੈ, ਕਿਹੜੇ ਹੋਰ ਦੁਖਦਾ ਕੁਛ।
ਕਾਲ ਕਰੀ ਸੀ। ਹੂੰ
ਇਹ ਜਿਹੜੀ ਖੰਘ ਆਈ ਬੜੀ ਬੱਖੀਆਂ 'ਚ ਫਿਰ ਤੈਨੂੰ ਪਤਾ ਫਿਰ ਖੰਘ ਤਾਂ ਬੱਸ ਕਰਾ ਦਿੰਦੀ ਹੈ।
ਛੱਡਦੇ ਛੱਡਦੇ ਨਹੀਂ, ਜ਼ੋਰ ਲਾ ਦਿੰਦੀ ਅੰਦਰ ਤੇ ਦਰਦ ਹੋਣ ਲੱਗ ਜਾਂਦਾ।
ਹੋਰ ਹੈ ਆਹ
ਮੈਂ ਦੇਖਿਆ ਫਿਰ ਹਰਸ਼ਵੀਰ ਗਏ ਵੀ ਤੇ ਕਿਤੇ ਹੋਰ ਪਾਸੇ, ਉਹ ਕਹਿੰਦੀ ਹੈ ਨਹੀਂ, ਉਹ ਗਏ ਆ ਕਾਰਡ ਬਣਾਉਣ।
ਕਾਰਡ ਬਣਾਉਣਾ ਤਾਂ ਉਹਦਾ ਕਾਰਡ ਦਾ ਮਿਲਟਰੀ ਵਾਲਾ।
ਹੂੰ
ਠੀਕ।
ਮੈਂ ਤਾਂ ਕਹਿੰਦੇ ਬਾਹਾਂ ਚੱਲਦਾ ਠੀਕ ਹੈ, ਨਹੀਂ
ਹੂੰ ਲੈ ਚੱਲੂਗਾ। ਉਹਨਾਂ ਦਾ ਐ ਚੱਕੀ ਫਿਰਨਾ ਬੇਬੇ ਨੂੰ ਵੀ ਆ ਜਾ ਮਿਲਟਰੀ ਵਾਲੀ ਆਈ ਆ।
ਅਰੇ ਉਹ ਬਹੁਤ ਆ ਸੰਭਾਲ,
ਉਹ ਨਿਊ ਕਰਾਉਣੇ ਵਾਲਾ ਤਾਂ,
ਅੱਛਾ ਹੋ ਜਾਣਾ ਤਾਂ ਨਹੀਂ ਤਾਂ
ਸੰਭਾਲ ਬਹੁਤ ਬਾਈ।
ਨਿਊ ਕਰਾਉਣੇ ਵਾਲਾ ਤਾਂ ਉਹ।
ਬਹੁਤ ਸੰਭਾਲ ਆ ਬਾਈ ਜੀ ਮਿਲਟਰੀ ਵਾਲਿਆਂ ਦੀ ਤਾਂ।
ਆ ਈਸ਼ੂ ਦੀ ਬੀਬੀ ਵੀ ਤਾਂ ਦਾਖਲ ਸੀ, ਸੰਤਾਨ ਤਾਂ ਕੋਲੇ ਨਹੀਂ ਜਾਣ ਦਿੰਦੇ ਤੇ ਕਹਿੰਦਾ ਹੁਣ ਜਾਓ ਘਰ ਨੂੰ ਛੱਡ ਕੇ ਉੱਥੇ।
ਹਾਂ ਐਕਣਾ ਹੀ ਹੈ। ਹੂੰ
ਐਂ ਕਹਿੰਦੇ ਤੇ।
ਕਾਰਡ ਵਾਲਾ ਤਾਂ ਚੱਲ ਬਾਈ ਨੌਕਰੀ ਬਥੇਰਾ ਟਾਈਮ ਕਰੀ ਹੈ, ਤਾਂ ਹੀ ਸਹੂਲਤਾਂ ਇਹ ਗਾਂ ਤਾਂ ਹੁਣ ਮੋਦੀ ਨੇ ਖਤਮ ਕਰਤਾ ਸਭ ਕੁਝ।
ਹਾਂ ਬਾਈ, ਤਾਂ ਹੀ ਸਹੂਲਤ ਆ।
ਹਾਂ ਨਾ ਠੀਕ ਆ ਗੱਲ।
ਹਾਂ, ਆਹੀ ਆ ਜਿਹੜੇ ਲੈ ਲੈਣ ਸਹੂਲਤਾਂ ਹੁਣ।
ਹਾਂ
ਇਹ ਇਲਾਜ ਤਾਂ ਯਾਰ ਸਭ ਦਾ ਹੀ ਫ੍ਰੀ ਚਾਹੀਦਾ।
ਚੱਲ ਇਲਾਜ ਫ੍ਰੀ ਚਾਹੀਦਾ ਸਾਲਾ,
ਹਾਂ, ਹੋਰ ਕੁਛ ਨਾ ਦੋ ਫ੍ਰੀਆਂ।
ਹਾਂ
ਮੈਡੀਕਲ ਇਹ ਹੈਗਾ, ਮੈਡੀਕਲ ਇਹ ਦਮ ਤੋੜਦਾ ਬੰਦੇ ਦਾ, ਲੱਕ ਤੋੜ
ਮੈਡੀਕਲ ਸਭ ਤੋਂ ਜ਼ਰੂਰੀ, ਮੈਡੀਕਲ ਬੰਦੇ ਦਾ ਲੱਕ ਤੋੜਦਾ,
ਮੈਡੀਕਲ।
ਦਿੰਦਾ ਇਹ।
ਮੈਡੀਕਲ ਫ੍ਰੀ ਚਾਹੀਦਾ।
ਇਹ ਮੈਡੀਕਲ ਸਾਹਿਬ ਜਿਹੜਾ ਬਾਹਰ ਮੈਡੀਕਲ ਫ੍ਰੀ ਹੁੰਦੇ ਆ, ਫ੍ਰੀ ਹੁੰਦਾ ਬਾਹਰ।
ਹਾਂ
ਨਕਾਨ ਨੂੰ ਆ ਬਾਈ, ਬਾਹਰਲੇ ਨੂੰ ਪਤਾ ਹੋਊਗਾ ਕੋਈ ਜਾੜਾ ਪਟਾਉਣ ਤਾਂ ਇੱਧਰ ਆਉਂਦੇ ਆ ਬਾਹਰਲੇ, ਕਹਿੰਦੇ ਇੰਨਾ ਮਹਿੰਗਾ ਏ।
ਨਾ ਜੀ ਨਾ ਚਾਚੇ, ਉੱਥੇ ਉੱਥੇ ਤੈਨੂੰ ਮੈਂ ਦੱਸਦਾ, ਪਹਿਲੀ ਗੱਲ ਉੱਥੇ ਬਿਮਾਰੀ ਨਹੀਂ ਹੋਣਾ,
ਹਾਂ,
ਆਹੋ
ਠੀਕ ਹੈ? ਜੇ ਹੋ ਗਿਆ ਤਾਂ ਡਾਕਟਰ ਨੇ ਤੈਨੂੰ ਐਂ ਕਹਿਣਾ ਵੀ ਤੂੰ ਤਿੰਨ ਚਾਰ ਦਿਨ ਦੇਖ ਪਹਿਲਾਂ, ਵੀ ਜੇ ਤੂੰ ਐਂ ਠੀਕ ਹੁੰਦਾ ਤਾਂ ਠੀਕ ਹੈ, ਤਾਂ ਦਵਾਈ ਦੇ ਚੌਥੇ ਪੰਜਵੇਂ
ਹੂੰ
ਇੱਥੇ ਜਿੱਕਣਾ ਨਾ ਤੂੰ ਉੱਠ ਕੇ ਜਾ ਕੇ ਜਦੇ ਲਵਲੀ ਤੇ ਟੀਕਾ
ਦਿਨ ਦੇਣੀ ਆ।
ਇੱਧਰ ਇੱਥੇ ਦਾ ਜਦੋਂ ਟੀਕਾ ਕਦੋਂ ਹੁੰਦਾ ਡਾਕਟਰ
ਲਵਾ ਲਿਆਉਂਦਾ। ਤੈਨੂੰ ਮੈਂ ਉਹੀ ਕਿਹਾ, ਨਾ ਬੁਖਾਰ ਦੀ ਨਾ ਜ਼ੁਕਾਮ ਦੀ ਦਵਾਈ ਤੈਨੂੰ ਦੇਣੀ ਉਹਨੀ ਛੇਤੀ।
ਉਹ ਕਰੀ ਅੱਗੇ ਬਿਮਾਰੀ ਬਿਮਾਰੀ।
ਦੇਣੀ ਨਹੀਂ ਉਹਨਾਂ ਨੇ। ਜ਼ੁਕਾਮ ਤਾਂ ਮੈਂ ਦੇਖਿਆ ਸਾਲਾ ਜ਼ੋਰ ਲਾ ਕੇ ਹਟਦਾ ਆਪਣਾ, ਜਿੰਨੀ ਮਰਜ਼ੀ ਦਵਾਈ ਲਈ ਆ,
ਜ਼ੁਕਾਮ ਨੇ ਤਾਂ ਹਫਤਾ ਲਾਉਣਾ, ਹਫਤਾ ਪੂਰਾ।
ਹਾਂ,
ਪੂਰਾ ਆਪਣਾ ਹਫਤਾ ਦੱਬਣਾ ਬੰਦੇ ਨੂੰ।
ਆਪ ਤਾਂ ਦੱਬਣਾ ਆਪਾਂ ਜਿੰਨਾ ਮਰਜ਼ੀ ਕਰੀ ਜਾਈਏ।
ਹੂੰ
ਹੋਰ ਫਿਰ ਸਾਲਾ ਇੱਕ ਜੀ ਨਹੀਂ ਕਰਦਾ ਬੋਲਣੇ ਨੂੰ, ਇੱਕ ਵੀ ਫਾਹਾ ਸਾਲਾ
ਹਾਂ,
ਬੋਲਣਾ ਹੈਗਾ ਖਾਣ ਨੂੰ ਵੀ ਆਏ ਨਾ ਹੱਥਾਂ ਦੀ ਚੜਾਈ ਆ।
ਖਾਣ ਨੂੰ ਇਹਨੂੰ ਕਰਦੇ ਜੇ ਇੱਕ ਸਾਲੀ ਜੀ ਸਰੀਰ ਕਰ ਗਿਰੋ। ਮੈਨੂੰ ਅੱਜ ਦਸ ਦਿਨ ਹੋ ਗਏ ਇਹੀ ਕੰਮ ਹੈ ਮੇਰੇ ਨਾਲ ਵੀ।
ਸਾਰੇ ਹੀ ਨਹੀਂ ਲਜਾਏ ਆ।
ਮੈਂ ਨਹੀਂ ਲਿਆਏ, ਪਹਿਲਾਂ ਬੀਬੀ ਜੀ ਹੈ
ਬੀਬੀ ਕਿੱਥੇ ਦੇ ਲਿਆਈ ਪਈ ਪਈ?
ਬਾਈ ਵੀ ਉਹ ਲਿਆਈ, ਉਹ ਲੱਸੀ ਦੀ, ਉਹ ਵੀ ਲੱਸੀ
ਹਾਂ
ਤੈਨੂੰ ਫਿਰ ਕਰਾ ਦਈਏ ਆਰਾਮ, ਕਰਾ ਦਈਏ ਆਰਾਮ।
ਪੀਂਦੀ ਸੀ।
ਲੈ ਇਹ ਆ ਬਾਬਾ।
ਹੁਣ ਤਾਂ ਫਰਕ ਆ ਬਹੁਤ ਮੈਨੂੰ।
ਦੇਖ ਲਾ, ਪੱਕਾ ਇਲਾਜ ਜਾਊਗਾ, ਪਰ ਉੱਥੇ ਹੀ ਲੈਣੀ ਪੈਣੀ ਦਵਾਈ ਫਿਰ ਮੁੜ ਕੇ, ਉੱਥੇ ਹੀ
ਨਹੀਂ ਇਹ ਤਾਂ ਠੀਕ ਹੋ ਗਿਆ ਉਦਣ ਦਾ।
ਨਾ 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 ਠੀਕ ਹੈ, ਮੈਂ ਤਾਂ ਠੀਕ ਆ ਹੁਣ।
ਲੱਗਣੀ ਆ।
ਤੂੰ ਬੇਬੇ ਦਾ ਇਲਾਜ ਰੱਖ, ਬਾਕੀ ਦਾ ਕੁਛ ਨਹੀਂ ਹੋ ਜਾਣਾ ਆਪੇ ਦੋ ਦਿਨ ਚ ਠੀਕ ਹੈ।
ਬੇਬੇ ਦਾ ਕਰਾਉਣਾ, ਬੇਬੇ ਦਾ ਵੀ ਦੇਖ ਲਈ ਬੰਦ।
ਨਾ ਬੀਬੀ ਦਾ ਹੁਣ ਦਾਖਲ ਕਰਾਤੀ ਅੱਜ, ਮੈਂ ਤੂੰ ਹੋ ਦਾਖਲ ਅੱਜ। ਨਾ ਠੀਕ ਆ ਗੱਲ, ਸਾਲਾ ਘਰਾਂ ਵਿੱਚ ਹੁਣ ਸਿਆਣੇ ਬੰਦੇ ਨਿਆਣਾ ਝੱਟ ਝੱਲ ਜੂ, ਸਿਆਣਾ ਝੱਟ ਸਿਆਣੇ ਤੇ ਝੱਲ ਹੁੰਦੀ ਯਾਰ, ਹੈ ਕਿ ਨਹੀਂ?
ਰਾਤ ਬਰਾਤ ਦਾ ਜ਼ਿਆਦਾ। ਹਾਂ
ਕਹੀ ਕਿ ਮੈਂ ਤਾਂ ਠੀਕ ਆ, ਮੈਂ ਤਾਂ ਠੀਕ ਹੈ, ਮੈਨੂੰ ਕਿਆ ਹੋਇਆ ਤੇ ਰਾਤ ਵੀ ਕਹੀ ਜਾਵੇ ਠੀਕ ਹੈ, ਮੈਂ ਲਵਲੀ ਟੀਕਾ ਲਵਾ ਦੋ ਬਸ, ਮੈਂ ਟੀਕੇ ਨਾਲ ਝੱਲਣੀ ਫਿਰ ਉਰੇ, ਹੈ ਕਿ ਨਹੀਂ?
ਹੂੰ ਹੂੰ
ਹੂੰ
ਫਿਰ ਟੈਸਟ ਕਰਾਏ ਉਹਦੇ, ਟੈਸਟ ਤਾਂ ਕਰਾਤੇ ਤੇ ਅਠਾਰਾਂ ਉੱਨੀ ਸੌ ਦੇ ਪਏ ਨਹੀਂ
ਅੱਛਾ,
ਉਹਦਾ ਆਇਆ ਸੀਗਾ
ਕਿਆ ਉਹੀ ਆ ਖੰਘ ਬਲਗਮ।
ਫਿਰ ਜਾਂ ਫਿਰ ਉਹ ਵਧੀਆ ਬਾਈ ਜਿਹੜੀ ਸਟੀਮ ਜੀ ਦੇ ਕਰਦੇ
ਉਹ ਤਾਂ
ਉਹ ਤਾਂ ਦੰਦੇ
ਨਿਆਣੇ
ਦੰਦੇ ਤੇ
ਤੇ ਇਹ
ਦਿੰਦੇ ਆ,
ਦੰਦੇ ਤੇ ਉਹ ਵੀ ਸਿਆਣੇ ਨੂੰ ਪੰਗਾ
ਯਾਰ, ਫੇਰ ਵੀ ਸਿਆਣੇ ਨੂੰ ਬਹੁਤ ਫਰਕ ਪੈ ਜਾਂਦਾ।
ਫਰਕ ਆ ਚਾਚਾ।
ਬਹੁਤ ਆ, ਉਮਰ ਵੀ ਪਚਾਸੀ ਪਚਾਸੀ ਪਚਾਨਵੇਂ ਛਿਆਨਵੇਂ ਸਾਲ ਦੀ ਹੈ।
ਆ ਨੱਬੇ ਪਚਾਨਵੇਂ ਦੀ ਹੋ ਗਈ ਹੋਊਗੀ ਇੱਥੇ ਹੋ ਗਿਆ।
ਹਾਂ ਛਿਆਨਵੇਂ, ਕੱਲ ਮੈਂ ਦੇਖਿਆ ਤਾਂ ਰਾਸ਼ਨ ਉਦੋਂ ਦਾ ਆਧਾਰ ਕਾਰਡ ਜਾ
ਹੂੰ
ਠੀਕ ਹੈ ਠੀਕ ਹੈ।
ਕੱਲ ਪਚਾਨਵੇਂ ਛਿਆਨਵੇਂ ਦੀ ਹੋ ਗਈ।
ਮੀਂਹ ਉਰੇ ਕਿੰਨਾ ਕੁ ਤਾਂ
ਮੀਂਹ ਬਥੇਰਾ ਸਾਲਾ, ਮੀਂਹ ਨੇ ਯਾਦ ਕਰ ਸਾਲੇ ਨੇ ਇੱਧਰ ਸਾਲੇ
ਮੀਂਹ ਤੇਰੇ ਸਾਹਮਣੇ ਹੀ ਆ, ਪਾਣੀਓ ਪਾਣੀ ਤੇ ਫਿਰਦਾ ਸਾਰੇ ਪਾਸੇ, ਚੋਈ ਮਾਰੋ
ਮੈਂ ਤਾਂ ਉਧਰ
ਮੀਂਹ ਦਾ
ਮਾਰ ਚੱਲਦੀ ਆ ਉਧਰ।
ਉੱਥੇ ਤਾਂ ਮੈਂ
ਹੁਣ ਆਏ ਆ ਵੀ ਹੁਣ ਤੇ ਬਾਅਦ ਨਾ ਪਵੇ ਤਾਂ ਫਾਇਦਾ ਏ,
ਕਰਾਲੀ ਕੋਲ ਉੱਥੇ ਉੱਥੇ ਨਹੀਂ ਚਾਚੇ ਇੰਨਾ ਤਾਂ
ਜੇ ਹੁਣ ਤੇ ਬਾਅਦ ਫੇਰ ਹਫ਼ਤੇ ਤੱਕ ਪੈ ਗਿਆ ਵਾ ਫੇਰ ਕੰਮ ਖਰਾਬ ਕਰੂ ਇਹ।
ਉਹ ਤਾਂ ਹੀ ਉਹ ਹੈ।
ਹੂੰ
ਹਲਦੀ ਹੁਲਦੀ ਧੋਤੀ ਜਿਹੜੀ ਹੈਗੀ ਤੀ,
ਹਲਦੀ ਤਾਂ ਧੋ ਹੋ ਗਈਆਂ।
ਹਲਦੇ।
ਹਲਦੀ ਧੋਤੀ।
ਮੈਂ ਪਰਸੋਂ ਸਪਰੇਅ ਕਰਾਈ ਵੀ, ਦੋ ਦਿਨ ਲੰਘ ਗਏ ਮੇਰੇ,
ਅੱਛਾ
ਮੈਂ ਕੱਲ ਕਰਾਈ ਆ, ਉਹਦਾ ਕੋਈ ਚੱਕਰ ਨਹੀਂ, ਪੰਜ ਸੱਤ ਘੰਟੇ ਲੰਘ ਗਏ ਬਹੁਤ ਆ।
ਪੰਜ ਸੱਤ ਘੰਟੇ। ਉਹ ਮੈਂ ਤੈਨੂੰ ਕਹਿਣਾ, ਮੇਰੇ ਵੀ ਪੰਜ ਸੱਤ ਘੰਟੇ ਲੰਘ ਗਏ ਤੇ ਉੱਥੇ ਸਾਲੀ ਜਿੱਥੇ ਆਪਾਂ ਗਏ ਤੇ
ਹੂੰ ਆਹੋ
ਆਹ ਹਵਾ ਦੇਖ
ਸੁੰਡੀ ਤੇ ਚੱਲ ਜਦੋਂ ਮੈਂ ਕਰਾਤੀ ਤੇ ਦੂਏ ਦਿਨ ਉਹ ਤੇ ਬਾਅਦ ਜਿੱਥੇ ਆਪਾਂ ਉੱਦਣ ਖੜੇ ਤੇ ਉਹ ਸਕੂਟਰੀ ਉੱਥੇ ਹੀ ਲੱਗਦੀ ਜਾ ਕੇ ਬੰਦੇ ਦੀ।
ਹਾਂ ਹਾਂ ਹਾਂ
ਮੈਂ ਉੱਥੇ ਹੀ ਲਾਈ, ਮੈਂ ਕਿਹਾ ਯਾਰ ਆਹ ਧਿੰਦੇ ਦੀ ਵੀਡੀਓ ਕਾਲ ਆਈ ਵੀ। ਧਿੰਦਾ ਕਹਿੰਦਾ ਆ ਨਾ ਆਹ ਕਰ, ਕਹਿੰਦਾ ਜਾ ਛੇਤੀ, ਕਹਿੰਦਾ ਨਹੀਂ ਤਾਂ ਇਹਨੇ ਹਵਾ ਨਾਲੇ ਫੈਲ ਜਾਣਾ ਡੋਡੀ ਆਹ।
ਕਿਆ ਤਾ? ਹਾਂ
ਮੈਂ ਕਿਹਾ ਹੈ ਵੀ ਸਾਲਾ ਕੰਮ ਖਰਾਬ ਹੋ ਗਿਆ।
ਤੇ ਕਾਪਰ ਦੀ ਦੂਈ ਲਿਆਇਆ ਇਹ।
ਮੈਂ ਜਦੇ ਗਿਆ, ਜਦੇ ਸਪਰੇਅ ਲਿਆਂਦੀ, ਦੂਏ ਦਿਨ ਸ਼ਾਮ ਨੂੰ ਨਾ ਸਵੇਰੇ ਕਰਾਤੀ ਮੈਂ।
ਹੂੰ
ਉਹ ਗਾਹਾਂ ਭਈਏ ਕਹਿੰਦੇ ਅਸੀਂ ਸਾਰੇ ਖੇਤ ਚ ਘੁੰਮ ਲਏ, ਸਾਨੂੰ ਡੁੱਡੀ ਨਹੀਂ ਦਿਖੀ। ਉਨੀ ਕੇ ਜਗ੍ਹਾ 'ਚ, ਉਨੀ ਕੇ ਜਗ੍ਹਾ ਚਾਚੇ, ਉਨੀ ਕੇ ਜਗ੍ਹਾ 'ਚ।
ਉਹ ਸਾਈਡਾਂ ਹੀ ਸਾਈਡਾਂ ਹੀ ਹੁੰਦੀ ਆ, ਸਾਈਡਾਂ ਹੀ ਆ ਸਾਲੀ।
ਚੱਲ ਵਧੀਆ ਮਾਰਾ ਹੋ ਗਈ।
ਉਧਰ ਭਈਏ ਨੂੰ ਅਸੀਂ ਪੁੱਛਿਆ, ਉਹ ਵਿੱਚ ਤਾਂ ਨਹੀਂ ਆਈ? ਕਹਿੰਦਾ ਵਿੱਚ ਨਹੀਂ ਆਈ ਸਰਦਾਰ ਜੀ, ਸਾਈਡਾਂ ਹੀ ਹੈ।
ਇਹ ਪਤਾ ਕਿਆ ਚੱਕਰ ਆ ਚਾਚੇ, ਕਰਾ ਦੇਵੇ ਵਧੀਆ ਹੀ ਆ,
ਹਾਂ,
ਉਹ ਵਧੀਆ।
ਐਂ ਤਾਂ ਜਦੇ ਫੈਲ ਜਾਣਾ,
ਹੂੰ ਹੂੰ ਨਾਲੇ ਹੁਣ
ਹਵਾ ਗਲੇ ਫੈਲ ਜਾਂਦੀ ਕਹਾਂ,
ਹਵਾ ਨਾਲੇ ਫੈਲ ਜਾਣਾ।
ਦਾਣਾ ਕੱਦਰ ਹੋ ਗਿਆ, ਹੁਣ ਘੱਟ ਵੀ ਊਂ ਵੀ ਘੱਟ ਪੈਣੀ ਆ।
ਹਾਂ, ਫਰਕ ਪੈ,
ਫਰਕ ਪੈ ਜਾਂਦਾ। ਜਿਹੜਾ ਦਾਣਾ ਪੱਕ ਗਿਆ ਨਾ, ਉਹਨੂੰ ਘੱਟ ਪੈਂਦੀ ਆ
ਹੁਣ ਦਾਣਾ ਵਜਨ ਪੈ ਗਿਆ ਨਾ ਦਾਣੇ ਦਾ, ਹੁਣ ਘੱਟ ਪੈਣੀ ਆ ਇਹ ਸਾਲੀ।
ਹਾਂ ਉਹ ਨਹੀਂ
ਜਾਂ ਬੱਲ ਨਿਕਲਦੀ ਜਦ ਸਟਾਰਟ ਹੁੰਦੀ ਆ, ਜਾਂ
ਜਦੇ।
ਜਦੇ ਸਟਾਰਟ।
ਦੁੱਧ ਜਾਂ ਹੁੰਦਾ ਜਦ ਹੁੰਦੀ ਆ ਇਹ।
ਹਾਂ, ਦੁੱਧ ਜਾ
ਬਾਬਾ ਉਹ ਕੱਖਾਂ ਦਾ ਬਾਜਰਾ ਬੂਜਰਾ ਦੇ ਵਿੱਚੇ ਰਹਿ ਗਿਆ, ਹੁਣ ਤਾਂ ਤੂੜੀ ਉਹ ਚੱਲੂ ਮਹੀਨਾ।
ਤੂੜੀ ਤਾਂ ਹੁਣ ਚੱਲਣੀ ਓ ਚੱਲਣੀ ਆ।
ਘੋਲ ਕਰੀ ਜਾਂਦੇ ਯਾਰ।
ਘੋਲ ਗਿਆ, ਬੀਜਿਆ ਦਾ ਆਹ
ਬੀਜ ਹੁਣ ਕਿਆ ਕਰੂੰਗਾ ਤੂੰ? ਹੁਣ ਛਤਰੀ ਟਾਲ ਲੂੰਗਾ।
ਉਰੇ ਨਹੀਂ, ਉਹ ਬੀਜ ਦਿੰਦਾ ਚਾਚੇ, ਪਰਾਂ ਚਾਹੀਦਾ ਤਾਂ ਪਰਾਂ।
ਉਧਰ ਬੀਜਿਆ ਹੀ ਨਹੀਂ ਹੈਗਾ ਇਹਨਾਂ ਨੇ ਪਹਿਲਾਂ ਪਰਲੇ ਪਾਸੇ
ਉਹ ਪਰਾਂ ਵਾਲੇ ਯਾਰ, ਇਹ ਤਾਂ ਕੱਦੇ ਵਿਹਲੇ ਆ ਇਹਨਾਂ ਦੇ।
ਕੱਦੇ ਆ।
ਉਹ ਬਥੇਰਾ ਆਇਆ ਹੈਗਾ ਸਾਡੇ ਪਾ ਯਾਰ ਬਾਜਰਾ, ਉੱਧਰ ਖੜਾ ਝੱਲੀਆਂ ਕਿਆ ਰਹਿ ਗਿਆ।
ਕਿੱਥੇ ਚਲੀਆਂ?
ਉਹ ਜਿਹੜਾ ਬੰਨੇ ਦੇ ਵਾਲੇ ਖੱਡ ਛੱਡਿਆ ਦੀ ਜਗ੍ਹਾ।
ਹਾਂ ਹਾਂ
ਉੱਥੇ ਬੀਜਿਆ ਵਾ।
ਹਾਂ, ਉੱਥੇ ਬਾਜਰਾ ਖੜਾ ਜਿਹੜਾ, ਫਿਰ ਆਹ ਖੜਾ ਕਿਆ ਰਾ ਜੱਗੇ ਦੇ ਘਰ ਮੂਹਰੇ
ਹੈਗਾ। ਹਾਂ
ਹਾਂ,
ਮੀਨੇ ਦੇ ਕੱਖ ਉੱਥੇ ਖੜੇ ਸਾਡੇ ਪਾ।
ਨਾ ਸਰ ਜਾਣਾ।
ਹਾਂ,
ਆ ਜਾ ਤੂੰ ਦੇਖ ਕਿੱਕਣਾ ਖਾਰ ਪਈ।
ਇਦਾਂ ਹੀ ਪੈਂਦੀਆਂ ਉਰੇ ਡਗੂਨ ਇਹ
ਏਦਾਂ ਹੀ ਪੈਂਦੀ ਆ ਖਾਣਾ ਇਹ। ਆ ਕੱਲ ਸਾਲਾ ਪੂਰਾ ਹਰੇ ਹੀ ਮਾਰ ਲੱਗ ਗਿਆ ਤਾ, ਆ ਡੁੱਬ ਗਿਆ ਸਾਲਾ ਅੱਜ।
ਬਾਜਰਾ ਨਾ। ਆਹ ਦਿਖਦਾ, ਉਹ ਦੇਖ,
ਹਾਂ, ਪੂਰੀ ਹਰੇ ਹੀ ਮਾਰਦਾ ਤਾਂ ਕੱਲ।
ਆਹ ਦੇ
ਦੇਖਦਾ, ਉਹ ਦੇਖ ਜੰਮਿਆ ਹੋਣਾ ਤੇਰਾ ਪਰਾਂ, ਆਹੀ ਆਹੀ ਮਰਨਾ।
ਮੈਂ ਕਿਹਾ ਜੰਮਣਾ ਨਹੀਂ ਸਾਲਾ, ਜੰਮਿਆ ਸਾਰੇ ਹੀ। ਉਹ ਤਾਂ ਉਹ ਤਾਂ ਉਹ ਤਾਂ ਹੁਣ ਵੀ ਆਹੀ ਮਰਨਾ ਜਿੱਥੇ ਬਾਅਦ ਜ਼ਿਆਦਾ ਮਿੱਟੀ ਕੱਖ ਹੋਈ ਆ।
ਹਾਂ, ਜਿੱਥੇ ਪਾਣੀ ਖੜਾ।
ਤੱਗੀ ਜੀ ਰਹਿ ਗਈ।
ਚੱਲ ਬਬੂਲਾਂ ਦੇ ਕੱਖ ਵੀ ਸਾਲੇ ਕਾਹਦੇ ਹੁੰਦੇ ਆ, ਤਾਂ ਚੱਬ ਖਰਾਬਾ ਹੀ ਹੁੰਦਾ।
ਉਹ ਚੱਲ ਆਇਆ ਲੈ, ਕਹਿੰਦਾ ਕੱਖ ਕਾਹਦੇ ਨਾਲੇ ਤਿੰਨ ਮਹੀਨੇ ਹੋ ਗਏ
ਆਹ
ਬਾਜਰਾ।
ਕੱਖ ਪਾਉਂਦੇ ਨੂੰ ਰੇ ਤੇ।
ਹੁਣ ਕਿਹੜਾ ਹੋ ਗਿਆ?
ਹਾਂ,
ਹੁਣ ਮੂੰਹ ਨਹੀਂ ਮਾਰਦੇ ਡੰਗਰ ਬੋਲੇ, ਬਾਏਂ ਮਾਰਦੇ ਮੂੰਹ ਤੇ ਖੁੱਲੀ ਬਾਹਰ ਮਾਰਦੇ ਕੱਖ ਚੱਕ ਕੇ ਹੈ।
ਤੂੜੀ ਘਟਾ ਦੇ ਬਸ, ਤੂੜੀ ਘਟਾ ਦੇ।
ਤੂੜੀ ਘਟਾ ਦੇ, ਤੂੜੀ ਘਟਾਈ ਵੀ ਉਹ ਆ ਹੁਣ।
ਹਾਂ,
ਤੂੜੀ ਬਹੁਤ ਵਧੀਆ ਖਾਂਦੇ ਆ।
ਤੂੜੀ ਤਾਂ ਖਾਂਦੇ ਆ ਊਂ ਵੀ, ਜੇ ਬਾਜਰਾ ਪਾਉਣਾ ਫਿਰ ਤੂੜੀ ਘਟਾ ਦੇ।
ਆਹੋ, ਖਾਂਦੇ ਹੀ ਤੂੜੀ ਪਾਏ ਤੇ ਸਾਲੇ। ਹਾਂ,
ਤੂੜੀ ਤੂੜੀ ਦਾ ਰੇਟ ਦੋ ਸੌ ਰੁਪਈਆ ਜੀ ਵੀ, ਦੋ ਸੌ।
ਕਿੰਨਾ ਲਾਈਨਾਂ ਦਾ ਤਾਂ ਨਹੀਂ
ਲੈ ਇੰਨਾ ਥੋੜਾ ਤਾਂ ਨਹੀਂ ਹੋਣਾ ਯਾਰ।
ਮੈਂ ਪਰਸੋਂ ਪੁੱਛਿਆ,
ਹੈਗਾ ਯਾਰ।
ਉਹਨਾਂ ਦਾ ਬਥੇਰਾ ਕੂ ਕਹਿਣਾ
ਕੀ ਨਹੀਂ,
ਮੈਂ ਤੈਨੂੰ ਦੱਸਦਾ ਬਾਈ, ਜਿਹੜਾ ਹੁਣ ਮੈਂ ਤਾਂ ਜਿਹਨੂੰ ਪੁੱਛਿਆ।
ਨਾ।
ਪੰਜ ਛੇ ਸੌ ਰੁਪਈਆ ਤਾਂ ਹੈਗਾ ਯਾਰ।
ਨਹੀਂ, ਮੈਂ ਦੋ ਸੌ ਰੁਪਇਆ ਕਿਹਾ, ਉਹਨੇ ਕਹਿੰਦਾ ਦੋ ਸੌ ਰੁਪਇਆ ਰੇਟ ਚੱਲਦਾ।
ਉਹ ਦੋ ਸੌ ਦੇ, ਕਿਹੜਾ ਦੋ ਸੌ ਦਾ ਰੇਟ ਹੈ? ਹੂੰ
ਨਾ ਨਾ, ਤੈਨੂੰ ਮਖੌਲ ਕਰਦਾ ਹੋਣਾ ਕੋਈ, ਜਾਂ ਫਿਰ ਤੈਨੂੰ ਫੁੱਦੂ ਸਮਝਦਾ ਹੋਣਾ ਅਗਲਾ।
ਨਾ ਬਖੌਲ ਕਾਹਨੂੰ ਰੇਟ। ਨਹੀਂ ਨਹੀਂ, ਫੁੱਦੂ ਦੀ ਕਿਆ ਗੱਲ ਹੈ, ਮੇਰੀ ਗੱਲ ਸੁਣ। ਮੈਂ ਇਹਨੂੰ ਪੁੱਛਿਆ, ਇਹਦਾ ਪਹਿਲਾਂ ਚਰੀ ਦਾ ਪੁੱਛਿਆ, ਇਹ ਇਹ ਕਹਿੰਦਾ ਸਾਢੇ ਤਿੰਨ ਸੌ ਰੁਪਈਆ ਤਾਲ ਵਾਲਾ
ਹੂੰ
ਹੂੰ
ਪੱਪੂ ਆ ਇਹਦਾ ਆਪਣਾ ਤੂੜੀ ਦਾ, ਇਹ ਕਹਿੰਦਾ ਦੋ ਸੌ ਰੁਪਈਆ।
ਉਹ ਰੇਟ ਪਤਾ ਪਰਸੀਨ ਚ ਜਾ ਕੇ। ਹਾਂ, ਕੱਖ ਵੀ ਹੁਣ ਮੇਰੀ ਗੱਲ ਸੁਣ ਲਾ, ਸਾਹਮਣੇ ਤੇ ਇੱਕ ਨਹੀਂ ਵੱਢਣ ਲੱਗੇ ਹੋਏ ਕੱਖ
ਚਾਚਾ
ਹਾਂ,
ਉਹਦੇ ਕੱਲ ਦੇ, ਇੱਕ ਨਹੀਂ ਬਣਾਉਣ ਲੱਗੇ ਹੋਏ ਦੋ ਕਿੱਲੇ।
ਕਿਹੜੇ? ਹਾਂ
ਉੱਥੇ ਛੱਡ ਕੇ ਆਇਆ ਬਾ।
ਕਿਹੜਾ ਪੁੱਛਦਾ ਕੱਖਾਂ ਨੂੰ
ਉਹ ਮੈਂ ਨਹੀਂ ਪੜਾਏ
ਫੇਰ? ਇੱਕ ਨਹੀਂ ਬਣਾਉਂਦੇ ਕੱਲ ਦੇ, ਕਿਹੜਾ ਕੋਈ ਪੁੱਛਦਾ ਹੀ ਨਹੀਂ।
ਸਾਰੋ ਜੀ, ਛੱਡ ਕੇ ਆਇਆ ਰਿਸ਼ਤੇਦਾਰੀ ਚ।
ਕੱਖ ਵੱਢ ਕੇ ਕੱਲ ਵੱਢਣ ਲਾਏ ਹੋਏ ਤੇ।
ਹਾਂ, ਰੇੜਾ, ਹਾਂ ਰੇੜਾ ਭਰ ਕੇ ਦੋ ਤਿੰਨ ਉੱਥੇ ਮੌਜਲੀਪੁਰ ਕਹਿੰਦਾ ਛੱਡ ਕੇ ਆਉਣੇ।
ਅੱਛਾ, ਮੌਲ ਵੀ ਛੱਡ ਗਿਆ ਹੁਣ।
ਮੈਂ ਚੱਲ ਛੱਡਿਆ, ਵਧੀਆ ਜਿਹਨੂੰ ਚਾਹੀਦੇ ਆ ਯਾਰ।
ਹਾਂ, ਉਹ ਠੀਕ ਹੈ। ਨਹੀਂ ਵਿੱਚੇ ਵਾਹ ਹੋਣਾ ਇਹ
ਐਡਾ ਵਾਹ ਵੀ ਨਹੀਂ ਹੁੰਦਾ,
ਵਾਹ ਗਿਆ ਹੁੰਦਾ, ਖੇਤ ਨਹੀਂ ਸੁਧਰਦਾ ਹੈਗਾ।
ਉਹੀ ਤਾਂ ਚੱਕਰ ਹੈ। ਜੇ ਤਾਂ ਆਮ ਪਲੇਨ ਖੇਤ ਹੋਵੇ ਫਿਰ ਤਾਂ ਬੰਦਾ ਮਰ ਦੇਵੇ।
ਹਾਂ, ਹੋਰ ਹੋਰ
ਬੂਟੇ ਵਾਲੇ ਚ ਇੱਕੋ ਪਾਸੇ ਨੂੰ ਵਾਹ ਹੋਣਾ, ਦੂਏ ਪਾਸੇ ਨੂੰ ਤਾਂ ਵਾਹ ਹੀ ਨਹੀਂ ਹੋਣਾ। ਜਿੰਨਾ ਚ ਦੋਹਾਂ ਪਾਸੇ ਨੂੰ ਹੀ ਵਾਹ ਹੁੰਦਾ, ਬਾਜਰਾ ਵੱਢ ਨਹੀਂ ਹੁੰਦਾ।
ਫੇਰ ਬੂਟੇ ਆ ਦੇਖ ਲੈ ਤੂੰ, ਹੁਣ ਬੂਟੇ ਫੇਰ ਸਾਫ਼ ਕਰਾਉਣੇ ਪੈਣੇ ਬਾਹ ਕੇ।
ਹੋਰ ਕਿਹੜੇ
ਹਾਂ
ਇਹ ਤਾਂ ਹੋਣਾ ਹੀ ਆ।
ਕਿਹੜੇ ਆ ਤਾਂ ਚੱਲ ਵਾਹ ਕੇ ਗਾਲ ਗੁਲ ਜਾਣਾ ਕੱਖ ਨੇ, ਜਿਹੜਾ ਤਾਂ ਸਾਫ ਹੋਣੇ ਹੀ
ਨਾ ਨਾ ਜੜਾਂ ਕਹਿੰਦਾ, ਆਹ ਜੜਾਂ ਤਾਂ ਸਾਫ਼ ਹੋਣੀ ਹੀ ਹੋਣੀਆਂ ਬਾਈ।
ਹਾਂ, ਫੇਰ ਉਹੀ
ਐ।
ਇਹ ਤਾਂ ਦੋ ਵਾਰੀ ਮੰਨ ਕੇ ਚੱਲ, ਦੋ ਵਾਰੀ ਹੁੰਦੀਆਂ।
ਕਹਿੰਦਾ, ਹਾਂ ਦੋ ਵਾਰੀ ਹੋਣੀ।
ਕਣਕ ਤਾਂ ਹੀ ਦੋ ਵਾਰੀ ਹੋ ਲੈਣੀ ਆ ਇਹ, ਇੱਕ ਵਾਰੀ ਕਣਕ ਤੇ ਪਹਿਲਾਂ ਵੀ ਹੋਣੀ ਆ ਬੀਜਣੇ ਤੇ।
ਹਾਂ, ਇੱਕ ਵਾਰੀ ਫੇਰ ਗਰਮੀਆਂ 'ਚ ਸਪਰੇਅ ਸਪਰੂ ਬਚਦੀ ਆ।
ਇਹ 'ਚ ਤਾਂ ਨਹੀਂ ਬੇਲ ਹੈਗੀ।
ਬੇਲ ਹੈਗੀ ਦੀ ਪਰਾਂ ਤੀ।
ਅੱਛਾ।
ਪਰਲੇ ਪਾਸੇ ਹੈਗੀ ਦੀ।
ਇਹ ਤਾਂ ਸਾਲੇ ਬੂਟੇ ਵਿੱਚ ਚੜ ਜਾਂਦੀ ਜੇ ਤੇ ਭੱਜਦੀ ਬਹੁਤ।
ਹਾਂ
ਬੇਲ ਤਾਂ ਕੁਛ ਨਹੀਂ ਕਹਿੰਦੀ।
ਲੈ ਲੈ
ਲਾਈਕ ਆ ਲੈ ਹੱਥ ਦੇਖ ਲੈ।
ਜਦੇ ਛਤਰੀ ਬਣਾ ਲੈਂਦੀ ਚਾਚੇ ਇਹ।
ਹੂੰ, ਗੰਨੇ ਨੂੰ ਦੇਖਣ ਨਹੀਂ ਦਿੰਦੀ ਵੀ ਕਿੱਥੇ ਗਿਆ।
ਹਾਂ, ਗੋਲਾ ਲਾਠੀ ਕਰ ਦਿੰਦੀ ਆ।
ਜਦੇ ਘੁੰਮ ਗਲੀ ਆਏ ਘੁੰਮ ਜਾਂਦੀ ਹੈ, ਜਿਹੜਾ ਗੋਲਾ ਲਾਠੀ ਕਰੀ ਵੀ ਹੁੰਦੀ ਹੈ ਨਾ, ਹਾਲੀ ਸੁਲਝੂਗਾ ਕਿਧਰੇ ਨਾ ਬਾਤ ਹੈ ਕਿ ਨਹੀਂ?
ਹੂੰ ਹੂੰ ਕੱਖ ਫੇ ਵੱਢਣਾ ਹੀ ਨਹੀਂ ਅੱਜ,
ਅੱਜ ਮੈਂ ਵੱਢਣੇ ਨਹੀਂ ਕੱਖ ਹੁਣ, ਖੇਤ ਤਾਂ ਗਿੱਲਾ ਪਿਆ ਹੁਣ ਕਿਆ ਵੱਢੂੰਗਾ?
ਹੜਤਾਲ ਆ ਹੈ।
ਇਹਦਾ ਤਾਂ ਤੂੜੀ ਖਾ ਲੈਣੀ ਉਹਨਾਂ ਨੇ ਸੁੱਕੀ,
ਹਾਂ,
ਨਾ ਨਾ ਠੀਕ ਆ।
ਮਾਰਨਾ ਉੱਪਰ ਆਟੇ ਦਾ ਕੌਲਾ ਕੌਲਾ ਹੈ ਕਿ ਨਹੀਂ?
ਇਹ ਤਾਂ ਹੈ।
ਹੂੰ
ਠੀਕ ਆ ਜੀ, ਠੀਕ।
ਹਾਂ,
ਮੇਰੇ ਤਾਂ ਜੀਰੀ ਗਿਰ ਗਈ ਚਾਰ ਸੌ ਅਠਾਹਠ,
ਕਿੰਨੀ ਕੁ
ਖਾਸੀ ਤੱਕੀਆਂ ਗਿਰ ਗਈਆਂ, ਜਿੱਥੇ ਨੂੰ ਭਈਆ ਲੰਘਿਆ ਤਾਂ ਉਹ ਜ਼ਿਆਦਾ ਗਿਰ ਗਈਆਂ ਹਵਾ ਫੜ ਕੇ।
ਜਾਤਾ ਜਾਤਾ
ਹੋਰ ਆ ਬਾਈ, ਇਹ
ਉਹ ਭਈਏ ਵਾਲੀ ਜਗ੍ਹਾ ਹਵਾ ਪਈ ਯਾਰ। ਉਹ
ਜਾਤਾ ਰੇ ਪਾਈ ਜਾਂਦੇ ਆ ਦੇ ਤੇਰੇ ਦੀ।
ਇਹ ਵੀ ਪਾਈ ਰਹੇ ਹੁਣ ਉੱਪਰ ਤੇ ਹੋਰ ਆਉਣਾ, ਹੁਣ ਉੱਪਰ ਤੇ
ਮੈਨੂੰ ਕਹਿੰਦੇ ਤੇ ਕਹਿੰਦੇ ਇਹਨੇ ਜੀਰੀ ਮਿਲਾਤੀ ਜੀ ਰੇ ਪਾ ਪਾ ਕੇ।
ਹਾਂ ਹੈ, ਇੱਕ ਹੈ ਸਾਲੀ ਮੌਤ ਦੇ ਮੂੰਹ ਜਿਹਾ, ਸਾਰਾ ਕਮਾਰ ਦਾ ਪਾਣੀ ਉੱਥੋਂ ਨੂੰ ਆਉਣਾ।
ਆਉਣਾ ਹੋਰ। ਜਦ ਤੱਕ ਇਹ ਸਾਡਾ ਨੀਵਾਂ ਸਾਰਾ ਤੂੰ ਕਹਿੰਦਾ ਸਾਰਾ ਡਾਇਆ ਉੱਥੇ ਆਉਣਾ,
ਮੌਤ ਵਾਲਾ ਖੂਹ ਆ।
ਵਾਹ, ਕਹਿੰਦਾ ਤਾਂ ਮੈਨੂੰ, ਕਹਿੰਦਾ ਤਾਂ ਕਹਿੰਦਾ ਸਾਰਾ ਦਾ ਇਹਦਾ ਮੇਰੇ ਖੇਤਾਂ 'ਚ ਆਉਣਾ।
ਸਾਰਾ ਡਾਇਆ ਆਉਣਾ ਉੱਥੇ, ਜਿੰਨਾ ਵੀ ਪਿੱਛੇ ਡਾਇਆ ਸਾਰਾ ਪਿਆ ਸਾਰਾ ਉੱਥੇ ਆਉਣਾ।
ਬਸ ਕਰੋ ਬਸ ਕਰ,
ਆਉਣਾ ਆ ਗਿਆ,
ਆ ਗਿਆ
ਪਾਣੀ ਆਏ ਮਾਰੋ ਮਾਰ ਚੱਲ ਪਿਆ ਅੱਜ।
ਚੱਲਣਾ ਹੀ ਹੈ, ਮੀਂਹ ਬਹੁਤ
ਹਰ
ਭਾਈ ਮੀਂਹ ਜ਼ੋਰ ਨਾਲ
ਪਿਆ।
ਉੱਪਰ ਇਹਦਾ
ਗਿਰਿਆ ਏ,
ਹੈਂ
ਗੰਨਾ ਹੈ ਉੱਥੇ ਟਾਇਆ ਰੇ ਪਾਇਆ ਹੋਇਆ
ਮੀਂਹ ਬਹੁਤ ਜ਼ੋਰ ਨਾਲ ਪਿਆ
ਖੇਤਾਂ 'ਚ
ਟਾਇਆ ਇਹਨੇ ਉਹ ਵੀ ਉੱਥੇ ਆਉਣਾ
ਏ।
ਖੜਾ ਪਾਣੀ ਆਪਣੇ ਪੂਰਾ,
ਆ ਹਾਂ,
ਹੈ।
ਖੇਤਾਂ 'ਚ ਪੂਰਾ ਪਾਣੀ ਖੜਾ ਧਾਨਾਂ 'ਚ।
ਹਾਂ, ਇੱਥੇ ਜ਼ੋਰ ਲੱਗ ਗਿਆ, ਮੰਡ 'ਚ ਨਹੀਂ ਹੈਗਾ।
ਮੰਡ ਚ ਨਹੀਂ ਹੈਗਾ
ਮੰਡ 'ਚ ਉਦਣ ਵੀ ਘੱਟ ਆ ਜਿੱਦਣ ਪਹਿਲਾਂ ਪਿਆ।
ਕਹਿੰਦਾ ਦੱਸ ਦਿੰਦਾ ਮਾੜਾ ਜਿਹਾ ਧੱਕਾ ਮਾਰ ਦੇਣਾ ਤੇ ਇੱਧਰ ਨੂੰ।
ਲੈ ਠੀਕ ਆ, ਸਾਡੇ ਸੁੱਖ ਸਾਂਦ ਠੀਕ ਆ।
ਹਾਂ, ਉਧਰ ਨੂੰ ਨਹੀਂ ਆਇਆ।
ਤੂੰ ਹਟ ਜਾ, ਤੂੰ ਨਾ ਕਹੀ ਜਾ, ਵੰਡ ਚ ਨਹੀਂ ਹੈਗਾ। ਅੱਜ ਰਾਤ ਨੂੰ ਫੇਰ ਨਾ ਕਿਤੇ ਪਵਾ ਲਈ।
ਹਾਂ, ਕੋਈ ਪਤਾ ਨਹੀਂ ਇਹਦਾ ਕਿੱਧਰ ਨੂੰ
ਹਾਂ
ਆ ਦੇਖ ਲੈ ਕਿਵੇਂ
ਉੱਧਰ ਫਰਕ ਹੀ ਰਹਿੰਦਾ ਜੀ,
ਪੈ ਜਾਣਾ ਇਹਨੇ। ਹੈਂ
ਉੱਥੇ ਪਤਾ ਕਿਆ ਗੱਲ ਆ, ਉੱਥੇ ਮੀਂਹ ਕਦੇ ਨਹੀਂ ਦਿਖਦਾ।
ਫਰਕ ਹੀ ਰਹਿੰਦਾ
ਉੱਥੇ ਪਾਤੀ ਸਭ ਨੇ ਤੇੜ,
ਉੱਥੇ,
ਹਾਂ, ਇਹ ਚੀਜ਼ ਦਾ ਫਰਕ ਆ,
ਸਮਝਿਆ?
ਪਾ- ਪਾਣੀ ਨਹੀਂ ਦਿਖਦਾ ਜੀ ਖੜਾ।
ਉੱਥੇ ਤੇੜ ਪਈ ਆ ਦੋ ਦੋ ਉਂਗਲ ਦੀ, ਉੱਥੇ ਮੀਂਹ ਪੈ ਗਿਆ ਵਿੱਚ ਜਦੇ ਜਦੇ ਵਿੱਚ ਤੇੜ ਦੇ
ਹਾਂ ਵਿੱਚੇ ਹਾਂ।
ਜਿੰਨਾ ਕੁ ਹੁੰਦਾ ਉਨਾ ਕੁ ਵਿੱਚ ਵੜ ਜਾਂਦਾ ਤੇੜਾ ਦੇ ਜਾਂਦੀ,
ਬਸ।
ਤੇੜ ਦਾ ਬਹੁਤ ਨਜ਼ਾਰਾ,
ਹਾਂ,
ਤੇੜ ਦਾ ਫਰਕ ਆ।
ਜਿੰਨਾ ਮਰਜ਼ੀ ਪੈ ਲਵੇ ਸ਼ਾਮ ਨੂੰ ਸੁੱਕ ਜਾਣਾ।
ਉੱਥੇ ਹੋਰ ਕੁਝ ਨਹੀਂ ਹੈਗਾ,
ਰੇਤਾ ਇਹਨਾਂ ਥੱਲੇ ਦੋ ਫੁੱਟ ਬਾਅਦ ਰੇਤਾ ਤਿੰਨ ਪਰ ਉਹਤੇ ਬਾਅਦ
ਖਿੱਚ ਜਾਂਦਾ ਸਾਰੇ।
ਜਦੇ ਖਿੱਚ ਦਿੰਦਾ।
ਹਟ ਜਾ ਤੂੰ, ਤੇੜ ਭਰਨੇ ਨੂੰ ਨਾ ਦੇ ਨਹੀਂ ਆਉਣੀ, ਹਟ ਜਾ ਤੂੰ, ਮੈਨੂੰ ਪਤਾ ਮੈਂ ਉੱਥੇ ਵਾਹੀ ਬਹੁਤ ਆ।
ਇੱਕ ਮੈਂ ਭਾਰਤੀ ਦੀ ਹੜ ਜਾ ਪਤਾ ਇਹਨੂੰ ਪਤਾ ਇਹਨੂੰ ਪਤਾ ਹੈ ਇਹਨੂੰ ਪਤਾ ਹੈ
ਅੱਛਾ ਤੇੜ ਹੋਰ ਜੇ ਉਹਨੂੰ ਦੱਸ ਦੇ ਤੂੰ ਵੀ ਤੇੜ ਭਰਨੀ ਆ ਤਾਂ ਤੇੜ ਨੂੰ ਨਾ ਟਾਈਮ ਨਹੀਂ ਆਉਣਾ
ਪੰਜਾਹ ਕਿੱਲੇ ਵਾਹੇ ਵੇ।
ਟਾਈਮ ਨਹੀਂ ਆਉਣਾ
ਉਹ ਉਹਦੇ
ਭਰਨੇ ਨੂੰ।
ਉਹਨੇ।
ਉਹਦੇ ਅੱਗੇ ਕਿਸੇ ਦੀ ਥੋੜੋ ਚੱਲਣੀ ਆ,
ਹੈਂ ਹਟ ਪਤਾ ਨਹੀਂ, ਮੈਨੂੰ ਡਰ ਲੱਗਦਾ ਉਹਦੇ ਭਰਦਾ ਵੀ ਪਤਾ ਨਹੀਂ ਹੈਗਾ
ਹਾਂ, ਜਿਹੜੀ ਐਨੇ ਕੁ ਮੀਂਹ ਸੱਤ ਰਹੇਗਾ,
ਉਹਦੇ ਅੱਗੇ ਨਹੀਂ ਕਿਸੇ ਦੀ ਵੀ ਚੱਲਦੀ ਹੈਗੀ।
ਉਹ।
ਉਹ ਐਨੇ ਕੁ ਮੀਂਹ ਨੂੰ ਤਾਂ ਫਾਇਦਾ ਹੈ, ਐਨੇ ਕੁ ਮੀਂਹ ਨੂੰ ਪਾਣੀ ਖਾ ਜਾਂਦਾ ਉਹ।
ਉਹ ਗੰਨਿਆਂ ਨੂੰ ਫਾਇਦਾ ਸਭ ਤੋਤਾ ਤੂਤਾ ਫੈੜਤਾ, ਜੀਰੀ ਦਾ ਨੁਕਸਾਨ ਆ ਹੁਣ।
ਹਾਂ,
ਸਪਰੇਅ ਨਹੀਂ ਕਰਾਉਣੀ ਹੁਣ।
ਨਾ ਹੁਣ ਤਾਂ ਲੋੜ ਨਹੀਂ ਸਪਰੇਅ ਦੀ, ਅੱਜ ਤਾਂ
ਹਲੇ ਕਿਆ ਲੋੜ ਆ ਹੁਣ? ਆ ਤਾਂ ਸਾਲਾ ਦੱਸ
ਹਾਂ ਭਾਈ,
ਐਨ ਚੱਕ ਤਾ,
ਚੱਲ ਦੇਖਦੇ ਆ ਮੌਸਮ ਗੱਲ।
ਦੇਖ ਲਓ।
ਅੱਜ ਤਾਂ ਚੱਕ ਤਾਂ ਜਮੇ ਘੋੜਾ ਘੜਾ ਥੱਲੇ ਪਿਆ ਗਿਰਿਆ ਹੋਇਆ
ਯੂਨੀਵਰਸਿਟੀ ਦਾ ਡਾਕਟਰ ਦਾ ਦੱਸ।
ਨਾ ਨਾ, ਦੇਖ ਲਿਓ, ਇੱਕ ਦੋ ਦਿਨ ਥੀ
ਕਾਹਦੇ 'ਤੇ ਕਰਾਉਣੀ ਗੰਨੇ ਪਰ?
ਗੰਨੇ ਪਰ
ਦੇਖਿਓ ਜੇ ਤੋਤਾ ਜਿਉਂਦਾ ਹੋਇਆ
ਮੈਂ ਤਾਂ ਕੱਲ ਚੱਕ ਲਿਆ ਤਾਂ
ਲੈ
ਨਾ ਗੰਨੇ ਨੂੰ
ਨਹੀਂ ਸਬਰੇ।
ਦੇਖੋ, ਬਿਨਾਂ ਦੱਸੇ ਚੱਕ ਕੇ ਲਿਆਏ।
ਉਹ ਨਹੀਂ ਲਿਆ ਆ,
ਲੈ ਹੁਣ ਤਾਂ ਚੱਕ ਲਿਆਇਆ, ਹੁਣ ਤਾਂ ਬੰਦੇ ਨੇ ਬੋਲਤਾ।
ਅਰੇ ਜਦ
ਇਹ ਚੋਰੀ ਚੋਰੀ ਸਪਰੇਆਂ ਕਰਾਉਂਦਾ ਮੇਰੇ ਤੇ।
ਮੈਂ ਤਾਂ ਤੈਨੂੰ ਛੇੜ ਕੇ ਦੇਖਿਆ ਤਾਂ
ਜਿਹੜਾ ਬੋਲੂ ਉਹੀ ਗੁੰਡਾ ਖੋਲੂ। ਹੁਣ ਦਵਾ ਲਿਆ ਜਾ ਕੇ।
ਨਾ ਦਵਾ ਲਿਆਉਣੀ ਕੱਲ੍ਹ ਨੂੰ ਲੈ ਕੇ, ਕੱਲ੍ਹ ਨੂੰ ਲੈਣ ਚੱਲੂਗੇ। ਇਹ ਚਮਕੌਰ ਜਾਂਦਾ, ਮੈਂ ਰੋਪੜ ਤੇ ਲਿਆਉਂਦਾ ਹੁੰਦਾ।
ਨਾ ਰੋਪੜ ਦੀ ਲਿਆਉਣੀ ਆਪਾਂ ਨੇ, ਕੋਈ ਚੱਕਰ ਨਹੀਂ।
ਕੋਈ ਲਿਆਉਂਗੇ ਕੱਲ੍ਹ ਨੂੰ, ਕਰਾ ਦੇਣੀ ਆ ਯਾਰ।
ਕੱਲ ਨੂੰ ਨਹੀਂ ਲਿਆਉਣੀ ਹਲੇ, ਇੱਕ ਅੱਧੇ ਦਿਨ ਤੱਕ ਲਿਆਉਂਦੇ ਆ ਜਾ ਕੇ।
ਸੁੰਡੀ ਉਹ ਘੱਟ ਪਾਉਂਗੇ ਆ, ਦੂਈ ਤਾਕਤ ਦੀ ਉਹ ਪਾ ਦੇਣੀ ਜਿਹੜੀ
ਉਹ ਤਾਂ ਐ ਹੋਵੇ ਵੀ ਮਰ ਜਾਵੇ ਬਸ, ਜਿਹੜਾ ਕੀੜਾ ਜਿਹਾ ਫਿਰਦਾ ਉੱਪਰ ਮਾੜਾ ਮੋਟਾ।
ਉਹਨਾਂ ਨੇ ਛੱਡਣਾ ਤਾਂ ਕੁਝ ਵੀ ਨਹੀਂ ਹੈਗਾ ਦਵਾਈ ਨੇ।
ਹਾਂ ਬਸ।
ਇੱਕ ਤਾਂ ਸਾਲੀ ਮੱਖੀ ਜੀ ਹੈ, ਕਾਲੀ ਜੀ, ਕਾਲਾ ਜਿਹਾ ਕੀੜਾ ਹੈ
ਨਾ ਮੀਂਹ ਕੇ ਛੱਡ ਦੂਗਾ,
ਮੀਂਹ ਤੇ ਆਵੇ ਹਾਂ ਪੱਤੇ ਦੇ ਥੱਲੇ ਹੁੰਦਾ ਇਹ, ਕੱਲ੍ਹ ਨੂੰ ਪੱਤੇ ਦੇ ਥੱਲੇ ਦੇਖੀ ਪਰਸੋਂ ਨੂੰ।
ਜਿਹੜਾ ਰਹਿ ਗਿਆ ਫਿਰ ਉਹ ਮਤਲਬ ਹੁਣ ਦੁਬਾਰੇ ਫੇਰ ਹੋ ਜਾਣਾ ਉਹਨੇ,
ਜਿਹੜਾ ਘੋੜਾ ਏ,
ਹਾਂ, ਪੱਤੇ ਦੇ ਥੱਲੇ ਹੁੰਦਾ ਇਹ, ਉੱਪਰ ਨਹੀਂ ਬਹਿੰਦਾ ਇਹ।
ਜਿਹੜਾ ਘੋੜਾ ਜਾਣਾ ਉਹਨੇ ਇਹਦਾ
ਇੱਕ ਦੋ ਦਿਨ ਪਤਾ ਲੱਗ ਜਾਣਾ ਫਿਰ।
ਹਾਂ, ਦੋ ਦਿਨ ਨੂੰ ਪਤਾ ਲੱਗ ਜਾਣਾ।
ਇਹਦਾ ਸਾਲਾ ਮੱਖ ਮੰਗਣਾ ਨਾ, ਜਿਹੜਾ ਮੱਖ ਮੈਂ ਤੇ ਬੈਠਾ ਹੁੰਦਾ ਲੱਤ ਪਰ, ਤੂੰ ਮੱਖ ਕਿ ਨਹੀਂ ਚੱਲ ਜਾਣਾ, ਜਦੇ ਦੂਜੀ ਸਾਈਡ ਆ ਜਾਣਾ ਘੁੰਮ ਕੇ।
ਹਾਂ, ਇਹ ਥੱਲੇ ਬਹਿੰਦਾ।
ਇਹ ਸਾਲਾ ਚਿੱਟਾ ਜਿਹਾ ਘੋੜਾ ਜਿਹੜਾ ਇਹਨੇ ਜੇ ਉੱਪਰ ਹੈ ਜਦ ਮੀਂਹ ਆਇਆ ਨਾ ਥੱਲੇ ਆ ਗਿਆ ਉਹਦੇ।
ਹਾਂ ਹਾਂ
ਇਹ ਬਹਿੰਦੇ ਹੀ ਥੱਲੇ ਆ।
ਥੱਲੇ ਹੀ ਬਹਿੰਦਾ ਇਹ,
ਬਸ।
ਇਹ ਸਾਲਾ ਸੇਫਟੀ 'ਚ ਬੈਠਦਾ।
ਪੱਤੇ ਦੇ ਥੱਲੇ ਬੈਠਦਾ।
ਚਲਾਕ ਬਹੁਤ ਥਾ, ਚਾਲਾਕ ਚੁਸਤ ਬਹੁਤ ਹੈ ਇਹ।
ਯਾਰ ਪੱਤੇ ਦੇ ਥੱਲੇ ਹੀ ਕਾਲਾ ਹੁੰਦਾ ਨਾਲੇ।
ਪੱਤਾ ਕਾਲਾ
ਸਾਲੇ 'ਚ ਜਾਨ ਵੀ ਨਹੀਂ ਹੈਗੀ, ਫਿਰ ਜੇ ਸਪਰੇਅ ਵੱਜ ਗਈ ਜਦੇ ਖਤਮ, ਦਸ ਮਿੰਟ
ਖਤਮ ਜਦੀ
ਜਦੇ ਖਤਮ ਆ,
ਬਾਅਦ ਜਦੇ ਖਤਮ ਆ ਸਾਲਾ ਦਸ ਮਿੰਟ
ਜਦੇ ਸਾਲੇ ਰੂਈ ਦੇ ਖੰਭੇ ਮੰਗਣਾ ਚਿੱਟਾ ਜਿਹਾ ਚਿਮੜਾ ਵੀ ਰਹਿ ਜਾਂਦਾ,
ਜਦੇ ਖਤਮ ਆ ਸਾਲਾ।
ਟਾਈਮ ਨਹੀਂ
ਯਾਰ ਐਂ ਤਾਂ
ਚਿਮੜਾ ਵੀ ਰਹਿ ਜਾਂਦਾ।
ਲੱਗਦਾ
ਹਵਾ ਵੀ ਨਾਸ ਮਾਰਦੀ ਇਹਦਾ।
ਹਾਂ।
ਹੈ
ਹਾਂ,
ਹਵਾ ਵੀ ਹਵਾ ਹੋ ਜਾਂਦੀ ਸੀ,
ਆਏ ਤਾਂ ਚਲੋ ਫਰਕ ਤਾਂ
ਹਨਾ,
ਹਵਾ ਨਾਸ
ਹੈਗਾ ਹੀ ਆ।
ਹਵਾ ਵੀ ਮਾਰ।
ਮਾਰਦੀ ਆ।
ਪਰ ਬਾਬੇ ਜਿਹੜੇ ਆਂਡੇ ਹੁੰਦੇ ਇਹਨਾਂ ਦੇ ਹੋਰ ਚੀਜ਼ਾਂ ਫਿਰ ਉਹ ਫੇਰ ਹੋ ਜਾਂਦੇ ਆ, ਤਿਆਰ ਹੋ ਜਾਂਦੇ।
ਹਾਂ, ਆਂਟੀ ਇਹਦਾ ਜਦੋਂ ਤਿਆਰ ਹੋ ਜਾਂਦੇ ਦੂਏ ਦਿਨ, ਦੂਏ ਦਿਨ ਤਿਆਰ।
ਉਦੋਂ ਦੇਖਿਆ ਨਹੀਂ ਆਗ ਪਰ ਕਿੰਨੇ ਤੇ ਉਹਦੇ ਪਰ ਜਿੱਦਣ ਆਪਾਂ ਇੰਨੀ ਜਗ੍ਹਾ ਖੜਾ ਐ ਭਰਿਆ ਪਿਆ ਤਾ, ਹੁਣ ਦੇਖ ਲੈ
ਆ ਤੈਨੂੰ ਦਿਖਾਏ ਆ ਮੈਂ ਇਹਨਾਂ ਨੂੰ ਉਦਣ ਐ ਭਰਿਆ ਪਿਆ ਤਾਂ
ਜਾਤੇ ਵੀ ਦੇ ਲਾ ਕਿੰਨੇ ਦਿਨ ਲੰਘਾਤੇ ਸਪਰੇਅ ਦੇ ਤਾਂ।
ਕਿੰਨੇ ਹੋਣੇ ਉਹਦੇ ਚ।
ਨਹੀਂ ਆਏ ਕੋਈ ਨਹੀਂ, ਮੌਸਮ ਦਾ ਫਰਕ ਰਹਿੰਦਾ। ਜੇ ਮੌਸਮ ਆਏ ਹਫਤੇ ਬਾਅਦ ਮੀਂਹ ਪੈਂਦਾ ਤਾਂ ਪਹਿਲਾਂ ਪਈ ਜਾਂਦਾ ਨਾ ਬਰਸਾਤ ਚ, ਫਿਰ ਧੋ ਹੋਈ ਜਾਂਦਾ, ਫੇਰ ਨਹੀਂ ਹੋਣ ਦਿੰਦਾ।
ਹਾਂ, ਫਿਰ ਤਾਂ ਹੋਣਾ ਹੀ ਨਹੀਂ ਦਾ।
ਹੁਣ ਜਾਂ ਮੀਂਹ ਨਹੀਂ ਪਏ,
ਔਰ ਗੰਨਿਆਂ ਨੇ ਵੀ ਹੋਰ ਵੱਧ ਜਾਣਾ ਪਿਆ ਗਿੜ ਗਿੜ।
ਹਾਂ।
ਹੂੰ ਵਾਹ,
ਆ ਚੱਕਰ ਆ। ਚਲੋ ਚੱਲੀਏ ਫਿਰ ਹੁਣ ਘਰ ਨੂੰ।
ਚਲੋ ਜਲਦੀ ਆ ਭਾਈ, ਤਾਂ ਹੋ ਗਿਆ ਟਾਈਮ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਤਾਂ ਹੁਣ ਤੂੰ ਵੀ ਦੱਸ।